ਕਿਸੇ ਨੂੰ ਕੱਪੜੇ ਪਾਉਣ ਵਿੱਚ ਮਦਦ ਕਰਨਾ ਔਖਾ ਹੋ ਸਕਦਾ ਹੈ, ਖਾਸ ਕਰਕੇ ਜੇ ਉਹ ਵਿਅਕਤੀ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਤੁਰਨ ਫਿਰਨ ਵਿੱਚ ਮੁਸ਼ਕਲ ਹੋਵੇ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਜਦੋਂ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਬਿਸਤਰੇ ਤੇ ਹੋਵੇ ਤਾਂ ਉਸ ਨੂੰ ਕੱਪੜੇ ਕਿਵੇਂ ਪਹਿਨਾਉਣੇ ਹਨ ਅਤੇ ਉਤਾਰਨੇ ਹਨ। ਆਓ ਕੋਸ਼ਿਸ਼ ਕਰੀਏ। ਉਹਨਾਂ ਦੇ ਕੱਪੜੇ ਇਕੱਠੇ ਕਰਕੇ ਸ਼ੁਰੂਆਤ ਕਰੋ। ਉਹ ਆਪਣੇ ਲਈ ਕੋਈ ਚੁਣ ਸਕਦੇ ਹਨ ਜਾਂ ਤੁਸੀਂ ਉਹਨਾਂ ਨੂੰ ਚੁਣਨ ਵਿੱਚ ਸਹਾਇਤਾ ਕਰ ਸਕਦੇ ਹੋ। ਜੋ ਉਹ ਪੂਰੇ ਦਿਨ ਵਿੱਚ ਕਰਦੇ ਹਨ, ਉਹਨਾਂ ਨੂੰ ਦਿਮਾਗ ਵਿੱਚ ਰੱਖੋ ਅਤੇ ਉਹਨਾਂ ਨੂੰ ਉਹ ਕੰਮ ਅਤੇ ਤਾਪਮਾਨ ਅਨੁਸਾਰ ਕੱਪੜੇ ਚੁਣਨ ਵਿੱਚ ਸਹਾਇਤਾ ਕਰੋ। ਜੇ ਦੇਖਭਾਲ ਪ੍ਰਾਪਤਕਰਤਾ ਵਿਅਕਤੀ ਨਾ ਹਿੱਲਣਯੋਗ ਹੈ, ਤਾਂ back closure top, side zipper pant ਜਾਂ ਵੀਲਚੇਅਰ ਪੈਂਟ ਜਾਂ ਡਰੈਸ ਵਰਤਣ ਲਈ ਆਸਾਨ ਹੈ। ਕੋਸ਼ਿਸ਼ ਕਰੋ ਅਤੇ ਟਾਈਟ ਕੱਪੜੇ ਜਿਸ ਦੇ ਬਹੁਤ ਸਾਰੇ ਬਟਨ, ਜਿਪ ਜਾਂ ਫੈਬਰਿਕ ਤਣਾਅ ਵਾਲੇ ਕੱਪੜਿਆਂ ਤੋਂ ਪਰਹੇਜ਼ ਕਰੋ। ਦੇਖਭਾਲ ਪ੍ਰਾਪਤਕਰਤਾ ਦੇ ਕੱਪੜੇ ਉਤਾਰਨ ਲਈ ਇਹਨਾਂ ਕਦਮਾਂ ਦੀ ਪਾਲਣਾ ਕਰੋ। ਜੇ ਉਹ ਆਪਣੇ ਬੈੱਡ ਨੂੰ ਨਾ ਛੱਡ ਸਕਣ, ਉਹਨਾਂ ਨੂੰ ਲਿਟਾ ਕੇ ਸ਼ੁਰੂਆਤ ਕਰੋ। ਉਹਨਾਂ ਦੇ ਕੱਪੜੇ ਉਤਾਰਨ ਵੇਲੇ ਇੱਕ ਚਾਦਰ ਉਹਨਾਂ ਉੱਤੇ ਰੱਖੋ ਤਾਂ ਜੋ ਉਹ ਨਿੱਘੇ ਰਹਿਣ ਅਤੇ ਇਹ ਘੱਟ ਖਰਾਬ ਲੱਗੇ। ਪਹਿਲਾਂ ਕੋਈ ਬਟਨ, ਜਿਪ ਜਾਂ ਪ੍ਰੈਸ ਬਟਨ ਨੂੰ ਖੋਲ੍ਹੋ ਅਤੇ ਉਹਨਾਂ ਦੀ ਇੱਕ ਬਾਂਹ ਉਤਾਰੋ ਅਤੇ ਉਹਨਾਂ ਦੀ ਸ਼ਰਟ ਦਾ ਦੂਸਰਾ ਪਾਸਾ ਜਿੰਨਾ ਤੁਸੀਂ ਪਿੱਛੇ ਕਰ ਸਕੋ ਸਮੇਟੋ। ਜੇ ਉਹਨਾਂ ਨੂੰ ਇੱਕ ਪਾਸੇ ਕੋਈ ਕਮਜ਼ੋਰੀ ਹੋਵੇ ਤਾਂ ਮਜ਼ਬੂਤੀ ਵਾਲੇ ਪਾਸੇ ਕੱਪੜੇ ਉਤਾਰਨ ਦੀ ਸ਼ੁਰੂਆਤ ਕਰੋ। ਥੱਲਿਓਂ ਦੀ ਉਹਨਾਂ ਦੀ ਪੈਂਟ ਅਤੇ ਅੰਡਰਗਾਰਮੈਂਟ ਨੂੰ ਕੂਲੇ ਤੋਂ ਹੇਠਾਂ ਕਰੋ। ਇਹ ਕਰਨ ਤੋਂ ਬਾਅਦ ਉਹਨਾਂ ਨੂੰ ਆਪਣੇ ਮਜ਼ਬੂਤ ਪਾਸੇ ਵੱਲ ਜਾਣ ਲਈ ਮਦਦ ਕਰੋ। ਹੁਣ ਉਹਨਾਂ ਦੀ ਪੈਂਟ ਨੂੰ ਦੂਸਰੇ ਪਾਸਿਓਂ ਦੀ ਕੁਲੇ ਤੋਂ ਉਤਾਰੋ ਅਤੇ ਸਾਵਧਾਨੀ ਨਾਲ ਉਹਨਾਂ ਦੀ ਸ਼ਰਟ ਕਮਜ਼ੋਰ ਪਾਸੇ ਵੱਲੋਂ ਉਤਾਰੋ। ਜੇ ਉਹਨਾਂ ਨੂੰ ਬੈੱਡ ਬਾਥ ਦੀ ਲੋੜ ਹੈ ਤਾਂ ਇਹ ਸਮਾਂ ਹੈ। ਬੈੱਡ ਬਾਥ ਕਿਵੇਂ ਕਰਨੀ ਹੈ, ਇਸ ਸੰਬੰਧੀ ਵਧੇਰੀ ਜਾਣਕਾਰੀ ਦੀ ਵੀਡੀਓ ਦੇਖਣ ਲਈ ਇੱਥੇ ਕਲਿੱਕ ਕਰੋ। ਉਹਨਾਂ ਦੇ ਸਾਫ਼ ਕੱਪੜੇ ਚੁੱਕੋ, ਸਭ ਕੁਝ ਉਲਟਾ ਸ਼ੁਰੂ ਕਰੋ। ਜੇ ਉਹਨਾਂ ਨੂੰ ਕਮਜ਼ੋਰੀ ਹੈ, ਉਹਨਾਂ ਨੂੰ ਮਜ਼ਬੂਤੀ ਵਾਲੇ ਪਾਸੇ ਲਿਟਾ ਦਿਓ। ਉਹਨਾਂ ਦੀ ਕਮੀਜ਼ ਬਾਂਹ ਨੂੰ ਕਮਜ਼ੋਰ ਪਾਸੇ ਤੋਂ ਪਹਿਨਾ ਕੇ ਸ਼ੁਰੂਆਤ ਕਰੋ। ਜਿੰਨੀ ਜ਼ਿਆਦਾ ਤੁਸੀਂ ਕਰ ਸਕੋ, ਓਨੀ ਜ਼ਿਆਦਾ ਸ਼ਰਟ ਅੰਦਰ ਸਮੇਟੋ। ਅੱਗੇ ਉਹਨਾਂ ਦਾ ਅੰਡਰਵੀਅਰ ਅਤੇ ਪੈਂਟ ਪੈਰਾਂ 'ਚ ਪਾਓ ਅਤੇ ਜਿੰਨਾ ਜ਼ਿਆਦਾ ਹੋ ਸਕੇ ਉਹਨਾਂ ਦੇ ਕਮਜ਼ੋਰ ਪਾਸੇ ਵੱਲ ਉੱਪਰ ਖਿੱਚੋ। ਜਦੋਂ ਤੁਸੀਂ ਉਹਨਾਂ ਨੂੰ ਉਹਨਾਂ ਦੇ ਕਮਜ਼ੋਰ ਪਾਸੇ ਵੱਲ ਲੈ ਕੇ ਜਾਂਦੇ ਹੋ, ਉਹਨਾਂ ਦੀ ਪੈਂਟ ਅਤੇ ਸ਼ਰਟ ਨੂੰ ਜਿੰਨਾ ਸੰਭਵ ਹੋ ਸਕੇ ਫੜ ਕੇ ਰੱਖੋ। ਇੱਥੇ ਤੁਸੀਂ ਅੰਡਰਗਾਰਮੈਂਟ ਨੂੰ ਉੱਪਰ ਖਿੱਚ ਸਕਦੇ ਹੋ ਅਤੇ ਉਹਨਾਂ ਦੀ ਸ਼ਰਟ ਦੀ ਦੂਸਰੀ ਬਾਂਹ ਨੂੰ ਪਹਿਨਾ ਸਕਦੇ ਹੋ। ਕਿਸੇ ਵੀ ਬਟਨ, ਪ੍ਰੈਸ ਬਟਨ ਜਾਂ ਹੁੱਕ ਨੂੰ ਲਗਾ ਕੇ ਸਮਾਪਤ ਕਰੋ। ਕਿਸੇ ਵੀ ਸਿਕੁੜਨ ਨੂੰ ਠੀਕ ਕਰੋ ਅਤੇ ਯਕੀਨੀ ਕਰੋ ਕਿ ਉਹਨਾਂ ਦੇ ਕੱਪੜੇ ਕਿਸੇ ਪਾਸਿਓਂ ਵੀ ਚੂੰਡੀ ਜਾਂ ਖਿਚਾਵ ਨਾ ਕਰ ਰਹੇ ਹੋਣ। ਅੰਤ ਵਿੱਚ ਉਹਨਾਂ ਨੂੰ ਟਾਈ, ਸਕਾਰਫ, ਹੈਟ ਜਾਂ ਗਹਿਣੇ ਦੇ ਕੇ ਮਦਦ ਕਰੋ। ਦੇਖਭਾਲ ਪ੍ਰਾਪਤਕਰਤਾ ਵਿਅਕਤੀ ਦੀ ਵਧੀਆ ਢੰਗ ਨਾਲ ਕੱਪੜੇ ਪਾਉਣ ਵਿੱਚ ਮਦਦ ਕਰਨ ਨਾਲ ਨਾ ਸਿਰਫ ਉਹ ਚੰਗਾ ਦਿਸਦਾ ਹੈ, ਪਰੰਤੂ ਉਹ ਚੰਗਾ ਮਹਿਸੂਸ ਕਰਨ ਵਿੱਚ ਵੀ ਮਦਦ ਕਰਦਾ ਹੈ। ਹੋਰ ਦੇਖਭਾਲ ਦੇਣ ਦੀ ਯਾਤਰਾ ਵਿੱਚ ਮਦਦਗਾਰ ਨੁਕਤਿਆਂ ਲਈ ਸਾਡੇ ਚੈਨਲ ਨੂੰ ਦੇਖੋ ਅਤੇ ਸਬਸਕ੍ਰਾਈਬ ਕਰੋ।